ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube ਦੇ ਚੈਨਲ ਤੇ। ਤੇ ਜਿਨ੍ਹਾਂ ਨੇ ਅਜੇ ਤੱਕ ਮੇਰਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਹੋਇਆ, ਪਲੀਜ਼ ਸਭ ਤੋਂ ਪਹਿਲੇ ਜਾ ਕੇ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ।
ਵੀ ਸੋਹਣੀ, ਸ਼ੇਪ ਵੀ ਸੋਹਣੀ, ਹਾਈਟ ਵੀ ਸੋਹਣੀ, ਸੋਹਣੀ ਹੈ ਨਾ? 90,000 ਲਿਆਓ ਤੇ ਲੈ ਜਾਓ।
ਤੁਸੀਂ ਕੁੜੀ ਦੇਖ ਲਈ, ਸਾਰਿਆਂ ਨੇ ਪਹਿਚਾਣ ਲਿਆ ਹੋਣਾ। ਅੱਗੇ ਇਹਦੇ ਡਰਾਮੇ ਦੇਖਦੇ ਹਾਂ।
ਚਲੋ ਮੈਂ ਮੰਨ ਵੀ ਲਈ ਆਪਣੀ ਗਲਤੀ, ਪਰ ਫਿਰ ਵੀ ਇਹਨਾਂ ਨੇ ਮੈਨੂੰ ਬਦਨਾਮ ਕੀਤਾ ਬੇਫਾਲਤੂ ਚ। ਜਾਂ ਤੇ ਮੈਂ ਉਹਨਾਂ ਕੁੜੀਆਂ ਚ ਹੋਵਾਂ ਨਾ, ਆਪ ਹੀ ਕੱਪੜੇ ਉਤਾਰ ਕੇ, ਆਪ ਹੀ ਮਤਲਬ
ਗੱਲ ਨਾ ਇੱਥੇ ਨਹੀਂ ਹੁੰਦੀ ਕਿ ਕੱਪੜੇ ਉਤਾਰ ਕੇ, ਕੱਪੜੇ ਪਾ ਕੇ, ਗੱਲ ਹੁੰਦੀ ਕਿ ਤੁਸੀਂ ਕਿਆ ਬੋਲ ਰਹੇ ਹੋ, ਕਿਵੇਂ ਬੋਲ ਰਹੇ ਹੋ, ਕਿਸ ਚੀਜ਼ ਨੂੰ ਕਿਵੇਂ ਪ੍ਰੈਜ਼ੈਂਟ ਕਰ ਰਹੇ ਹੋ, ਇਹ ਚੀਜ਼ ਮੈਟਰ ਕਰਦੀ ਹੁੰਦੀ ਹੈ।
ਬਦਨਾਮ ਕੀਤਾ ਬੇਫਾਲਤੂ ਚ। ਜਾਂ ਤੇ ਮੈਂ ਉਹਨਾਂ ਕੁੜੀਆਂ ਚ ਹੋਵਾਂ ਨਾ, ਆਪ ਹੀ ਕੱਪੜੇ ਉਤਾਰ ਕੇ, ਆਪ ਹੀ ਮਤਲਬ ਅਸ਼ਲੀਲ ਜਾਂ ਗੰਦੀਆਂ ਵੀਡੀਓ ਬਣਾ ਬਣਾ ਕੇ ਮੈਂ ਖੁਦ
ਤੂੰ ਦੁੱਧ ਪੀਂਦੀ ਨਿਆਣੀ ਹੈ ਕਿ ਕਿਸੇ ਨੇ ਤੈਨੂੰ ਸਕ੍ਰਿਪਟ ਲਿਖ ਕੇ ਦਿੱਤੀ, ਤੂੰ ਪੜ੍ਹ ਕੇ ਸੁਣਾਤੀ? ਤੂੰ ਕਿਵੇਂ ਬੋਲੀ? ਤੈਨੂੰ ਆਪ ਨਹੀਂ ਤੇਰੀ ਵਰਡਿੰਗ 'ਚ ਤੈਨੂੰ ਸਮਝ ਆ ਰਿਹਾ ਸੀ ਤੂੰ ਕਿਵੇਂ ਬੋਲ ਰਹੀ ਹੈ? ਹੁਣ ਮੈਨੂੰ ਕੋਈ ਬੋਲੇ ਕਿ ਤੂੰ ਇੱਦਾਂ ਬੋਲ, ਮੈਂ ਤਾਂ ਕਦੇ ਜ਼ਿੰਦਗੀ 'ਚ ਨਾ ਬੋਲਾਂ, ਮੈਂ ਥੱਪੜ ਲਾਵਾਂ ਜਦ ਦੇਣੀ ਹੈ ਨਾ, ਲੈਣੀ ਹੈ ਨਾ, ਲੈਣੀ ਹੈ ਨਾ। ਕਿਆ ਮਤਲਬ ਹੁੰਦਾ ਡਬਲ ਮੀਨਿੰਗ ਗੱਲਾਂ? ਤੂੰ ਆਪ ਕਰਕੇ ਗੱਲ ਕਰੀ, ਸਿੱਧਾ ਉਹ ਖੜੀ ਜਾਂਦੀ, ਹਾਂਜੀ ਇਹ ਗੱਡੀ ਹੈ, ਸੇਲ ਹੋਣੀ ਹੈ, ਇੰਨੇ 'ਚ ਹੋ ਰਹੀ ਹੈ, ਪਰ ਨਹੀਂ।
ਸੋਹਣੀ ਹੈ ਨਾ, ਹਾਈਟ ਸੋਹਣੀ।
ਆ ਕੀ ਹੁੰਦਾ ਹੈ?
ਅਸ਼ਲੀਲ ਜਾਂ ਗੰਦੀਆਂ ਵੀਡੀਓ ਬਣਾ ਬਣਾ ਕੇ ਮੈਂ ਖੁਦ ਪੋਸਟ ਕਰਦੀ ਹਾਂ ਆਪਣੀ ਫੇਮ ਵਾਸਤੇ।
ਤੂੰ ਹੀ ਪੋਸਟ ਕੀਤੀਆਂ, ਚਾਹੇ ਬਣਾਈਆਂ ਤਾਂ ਤੂੰ ਹੀ ਹੈ ਨਾ, ਤੇਰੀ ਰਜ਼ਾਮੰਦੀ ਨਾਲ ਹੀ ਬਣੀਆਂ, ਕਿਨੇ ਫੜ ਕੇ ਤਾਂ ਨਹੀਂ ਤੈਨੂੰ ਕਿਡਨੈਪ ਕਰਕੇ ਬਣਾ ਲਈਆਂ।
ਆਪਣੀ ਫੇਮ ਵਾਸਤੇ। ਨਾ ਤੇ ਮੈਨੂੰ ਫੇਮ ਚਾਹੀਦੀ ਹੈ ਤੇ ਨਾ ਹੀ ਤੇ ਮੈਨੂੰ ਪੈਸੇ ਚਾਹੀਦੇ ਨੇ। ਸਾਡਾ ਘਰ ਚੱਲ ਰਿਹਾ, ਕਿੱਦਾਂ ਚੱਲ ਰਿਹਾ, ਰੋਟੀ ਖਾ ਰਹੇ ਆ, ਸਹੀ ਜੀ ਰਹੇ ਆ। ਮੇਰੇ ਫਾਦਰ ਸਾਹਿਬ ਮੇਰੇ ਨਾਲ
ਜੇ ਸਾਰਾ ਕੁਝ ਸੀ ਤਾਂ ਤੈਨੂੰ ਕਿਹਨੇ ਕਿਹਾ ਇੰਨੀ ਗੰਦੀ ਜਿਹੀ ਸਕ੍ਰਿਪਟ ਤੇ ਐਡਸ ਬਣਾਉਣ ਵਾਸਤੇ? ਕਿਹਨੇ ਕਿਹਾ ਸੀ ਇੰਨੀ ਗੰਦੀ ਜਿਹੀ ਸਕ੍ਰਿਪਟ ਫੜ ਤੇ ਉਹਦੀ ਐਡ ਬਣਾ? ਕਿੰਨੀਆਂ ਮੈਂ ਤੇਰੀਆਂ ਐਡਸ ਦੇਖੀਆਂ, ਬਹੁਤ ਐਡਸ ਦੇਖੀਆਂ ਮੈਂ ਤੇਰੀਆਂ। ਹੁਣ ਇੱਥੇ ਰੋਣ ਆ ਗਈ ਬਸ ਪੋਡਕਾਸਟ ਦੇ ਵਿੱਚ। ਇੱਕ ਅਸ਼ਲੀਲਤਾ ਦਾ ਨਾਮ ਨਾ ਬੜਾ ਸੂਟਾਂ ਦੇ ਨਾਲ ਤੇ ਸ਼ੋਰਟ ਕੱਪੜਿਆਂ ਨਾਲ ਨਾ ਬੜੇ ਲੋਕੀ ਕੰਪੇਅਰ ਕਰਦੇ ਆ, ਹਨਾ। Sonu ਕੌਰ ਵਰਗੇ ਹੋ ਗਏ, ਅਸੀਂ ਸੱਭਿਆਚਾਰ ਦਿਖਾਉਂਦੇ ਆ। ਉਸ ਤੇਰੇ ਤੋਂ ਪਹਿਲਾਂ ਵੀ ਨਾ ਵਧੀਆ ਸੱਭਿਆਚਾਰ ਤੇਰੇ ਵਰਗੀਆਂ ਦਿਖਾ ਰਹੀਆਂ ਰੋਡਾਂ ਤੇ ਘੁੰਮ ਘੁੰਮ ਕੇ ਸੱਭਿਆਚਾਰ। ਹੁਣ ਉਹਦੇ ਤੇ ਮੈਂ ਬਾਅਦ ਆਉਂਦੀ ਆ। ਮਤਲਬ ਜੀਨ ਪਾਈ, ਉਹਨਾਂ 'ਚ ਅਕਲ ਹੈ ਨਹੀਂ, ਸੰਸਕਾਰ ਹੈ ਨਹੀਂ। ਤੁਹਾਡੇ ਨਾਲ ਨਾ ਲੱਖ ਗੁਣਾ ਚੰਗੀਆਂ ਹੁੰਦੀਆਂ ਉਹ ਕੁੜੀਆਂ ਜਿਹੜੀਆਂ ਵੈਸਟਰਨ ਕੱਪੜੇ ਪਾਉਂਦੀਆਂ। ਮਤਲਬ ਹਰ ਗੱਲ ਦੇ ਵਿੱਚ suit, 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 suit. Suit ਪਾ ਕੇ ਜੋ ਮਰਜ਼ੀ ਗੁੱਲ ਖਿਲਾਰੀ ਹੋ, ਨੋ ਟੈਨਸ਼ਨ।
शाबाश बेटा, बहुत बढ़िया।
ਮਿਲਾਵਾਂ ਪੰਜਾਬ ਦਾ ਸੱਭਿਆਚਾਰ ਬਚਾਉਣ ਵਾਲੀ ਦੇ ਨਾਲ। ਸ਼ੁਕਰ ਹੈ ਇਹਨੇ ਆ ਕੇ ਪੰਜਾਬ ਦਾ ਸੱਭਿਆਚਾਰ ਬਚਾਇਆ, ਨਹੀਂ ਤਾਂ ਪਤਾ ਨਹੀਂ ਕਿਆ ਹਾਲ ਹੋ ਜਾਣਾ ਪੰਜਾਬ ਦਾ।
ਪਾ ਕੇ ਪੰਜਾਬ ਦਾ ਸੱਭਿਆਚਾਰ ਦਿਖਾ ਰਹੇ ਹੋ।
ਹਾਂਜੀ ਮੈਮ।
ਅਸੀਂ ਕਈ ਲੋਕਾਂ ਨੂੰ ਦੇਖਦੇ ਹਾਂ, ਜਿਹੜੇ ਕਈ ਕੁੜੀਆਂ ਨੇ ਜਿਹੜੀਆਂ ਮਤਲਬ ਕੱਪੜੇ, ਗਲਤ ਕੱਪੜੇ ਪਾ ਕੇ ਜਿਵੇਂ ਹਾਂ ਹਾਂ, ਉਹਨਾਂ ਨੂੰ
ਮਤਲਬ ਕੱਪੜੇ ਤੱਕ ਲਾਹ ਦਿੰਦੀਆਂ ਨੇ। ਇੰਨਾ ਫੇਮ ਦਾ ਕੋਈ ਸਵਾਲ ਵੀ ਨਹੀਂ ਕਰਨਾ ਚਾਹੀਦਾ, ਆਪਣੀ ਇੱਜ਼ਤ ਦੀ ਪਰਵਾਹ ਵੀ ਕਰਨੀ ਚਾਹੀਦੀ ਆ। ਮਾਂ ਪਿਓ ਕਿਸੇ ਵੱਲ ਮੂੰਹ ਦਿਖਾਉਣ ਦੇ ਲਾਇਕ ਨਹੀਂ ਰਹਿੰਦੇ ਫਿਰ। ਵੀ ਫੇਮ ਲੈਣਾ ਨਾ, ਜੇ ਤੁਸੀਂ ਕੁਛ ਬਣਨਾ ਨਾ ਤੇ।
ਤੂੰ ਕੀ ਦੀਪ ਮਠਾਰੂ ਦੇ ਘਰੇ ਕਰਨ ਗਈ ਸੀਗੀ? ਉਹ ਤੇਰੀ ਕਲਿੱਪ ਚ ਆਈ ਸੀਗੀ ਵੀਡੀਓ, ਕੀ ਕਰ ਰਹੇ ਸੀਗੇ ਦੋਨੋਂ ਜਣੇ ਉੱਥੇ ਬੈੱਡ ਤੇ? ਹੂੰ?
ਪਾਇਆ ਤਾਂ ਤੂੰ ਸੂਟ ਹੀ ਸੀਗਾ ਨਾ। ਵੱਡੀ ਆਈ, ਮਤਲਬ ਸਾਡੇ ਵਰਗਿਆਂ ਨੂੰ ਕਹਿੰਦੀ ਕਿ ਜਿਹੜੇ ਸੀ, ਮੈਂ ਤਾਂ ਚੱਲ ਅੱਜ ਤਾਂ ਮੈਂ ਕੁੜਤਾ ਪਾ ਕੇ ਬੈਠੀ ਹਾਂ, ਪਰ ਮੈਂ ਵੈਸੇ ਗੱਲ ਕਰ ਰਹੀ ਹਾਂ ਕਿ ਮੇਰੇ ਵਰਗਿਆਂ ਨੂੰ ਸ਼ੌਂਕ ਹੈ, ਮੈਂ ਦੂਜੇ ਕੱਪੜੇ ਪਾਉਂਦੀ, ਤੇ that ਮੀਨ ਮੈਂ ਗਲਤ ਹੋ ਗਈ ਹੈ ਨਾ? ਜਿਹੜੀ ਮੇਰੇ ਵਰਗੀਆਂ ਹੋਰ ਕੁੜੀਆਂ ਪਾਉਂਦੀਆਂ ਤੇ ਉਹ ਗਲਤ ਹੋ ਗਈਆਂ, ਤੇ ਤੂੰ ਆਈ ਸਿਰ ਤੇ ਚੁੰਨੀ ਲੈ ਕੇ ਇੱਥੇ ਬੈਠੀ ਵੀ ਤੂੰ ਬੜੀ ਸੱਚੀ ਸਵਿਤਰੀ ਹੈ। ਐਡੀ ਤੂੰ ਮਹਾਨ ਕੰਮ ਕੀਤੇ ਪੰਜਾਬ ਵਾਸਤੇ, ਬੇਸ਼ਰਮ ਕਿਸੇ ਥਾਂ ਦੀ। ਮਾਰੀ ਹੁਣ ਸਾਲੇ ਦੇ ਮੂੰਹ ਤੇ ਜੁੱਤੀ ਇੱਕ।
ਕਿਹੜਾ ਲੋਕ ਲਾਈਕ ਵਿਊਜ਼ ਨਹੀਂ ਕਰਦੇ, ਕਮੈਂਟ ਕਮੁੰਟ ਨਹੀਂ ਕਰਦੇ?
ਕਰਦੇ ਤੈਨੂੰ ਕਮੈਂਟ ਵਾਧੂ, ਗਾਲ ਵਰਦੀ ਹੈ ਤੇਰੇ।
ਜਾਣਾ ਤਾਂ ਮਿਲ ਹੀ ਜਾਂਦਾ, ਬਟ ਸੂਟ 'ਚ ਜ਼ਿਆਦਾ ਸੋਹਣੀ।
ਸੂਟ 'ਚ ਜ਼ਿਆਦਾ ਠੀਕ ਹੈ, ਸੂਟ ਪਾਣੇ is different thing, ਸਾਰੇ ਪਾਉਂਦੇ ਆ, ਅਸੀਂ ਵੀ ਪਾਉਂਦੇ ਆ, ਮੇਰੇ ਕੋਲ ਵੀ ਵਾਧੂ ਸੂਟ ਪਏ ਹੋਏ ਆ। ਤੇ ਇਹਦਾ ਮਤਲਬ ਇਹ ਥੋੜ੍ਹੀ ਕਿ ਜਿਹੜੀਆਂ ਜੀਨ ਪਾਉਂਦੀਆਂ, ਸ਼ਾਰਟਸ ਪਾਉਂਦੀਆਂ, ਮੈਂ ਉਹਨਾਂ ਨੂੰ ਮਾੜਾ ਕਹਿਣ ਲੱਗ ਪਵਾਂ। ਕਈ ਮੈਂ ਇੱਦਾਂ ਦੀਆਂ ਕੁੜੀਆਂ ਨੂੰ, ਕਈ ਇੱਦਾਂ ਦੀਆਂ ਮੇਰੀ ਸਰਕਲ ਦੇ ਵਿੱਚ ਜੋਬ ਕਰਦੀਆਂ ਕੁੜੀਆਂ, ਕਈ ਡਾਕਟਰ ਹੈ, ਕਈ ਆਫਿਸ ਵਰਕ ਕਰਦੀਆਂ, ਕਈ ਇੱਦਾਂ ਦੇ ਕੱਪੜੇ ਪਾਉਂਦੀਆਂ, ਇੰਨੀਆਂ ਅੱਛੀਆਂ ਨਾ, ਤੇਰੇ ਵਰਗੀ ਤਾਂ ਉਹਨਾਂ ਦੇ ਨੇੜੇ ਨਾ ਲੱਗੇ। ਵੱਡੀ ਆਈ ਐਕਸਪਲੇਨ ਕਰਨ ਵਾਲੀ। ਅੱਗੇ ਸੁਣੋ ਇਹਦੀ ਇੱਕ ਗੱਲ ਹੋਰ।
ਸੋਨੂੰ ਤੇ ਇੱਕ ਰੋਸਟ ਵੀਡੀਓ ਫਨੀ ਜਿਹੀ ਦੇਖੀ ਆ? ਉਹ ਚ ਕਿਵੇਂ ਕਹਿੰਦਾ ਹੁੰਦਾ?
ਹਾਏ ਨੀ ਮੇਰਾ ਲੱਲੂ ਰਾਮ।
ਇੰਨੀ।
ਕੀ ਗੱਲ ਸੋਨੂ ਦੀ ਭੈਣੇ, ਸੋਨੂ ਦਾ ਉਹ ਰੋਸਟ ਨਹੀਂ ਦੇਖਿਆ ਸੀਗਾ ਜਿਹੜਾ SRR2 ਵਾਲੀ ਨੇ ਕੀਤਾ ਸੀਗਾ, ਮਠਾਰੂ ਦੇ ਘਰ ਗਈ ਸੀਗੀ? ਉਹ ਨਹੀਂ ਦੇਖਿਆ ਸੀਗਾ? ਫਨੀ ਨਹੀਂ ਸੀਗਾ ਤਾਂ ਨਹੀਂ ਦੇਖਿਆ ਸੀਗਾ ਕਿ ਰਿਐਲਿਟੀ ਬਾਹਰ ਲੈ ਆਂਦੀ ਸੀ ਉਹਨੇ, ਤਾਂ ਨਹੀਂ ਦੇਖਿਆ ਸੀਗਾ? ਉਹਦਾ ਕਰਨਾ ਜ਼ਰਾ ਜ਼ਿਕਰ। ਅੱਗੇ ਸੁਣੋ ਜ਼ਰਾ।
ਮੇਰੇ ਕਰਕੇ ਕਿਸੇ ਦੀ ਰੋਟੀ ਤਾਂ
ਓਹੋ ਹੋ, ਜਿਹੜੀ 5 ਮਹੀਨੇ ਪਹਿਲੇ ਭਿਖਾਰੀਆਂ ਲੇਖਾਂ ਆਪ ਲੋਕਾਂ ਤੋਂ ਹੈਲਪ ਮੰਗ ਰਹੀ ਸੀਗੀ, ਪੈਸੇ ਮੰਗੇ, ਮੇਰੇ ਦਾਦਾ ਜੀ ਦੀ ਇੰਨੀ ਕੁ ਪੈਨਸ਼ਨ ਰਹਿ ਗਈ, ਮੈਂ ਇਹ ਉਹ, ਅੱਜ ਹੀ ਲੋਕਾਂ ਨੂੰ ਰੋਟੀਆਂ ਖਵਾ ਰਹੀ ਹੈ। ਉਹ ਹੈਲੋ, ਥੋੜ੍ਹੀ ਨਾ ਸ਼ਰਮ ਨੂੰ ਹੱਥ ਮਾਰ ਲੈ। ਜੇ ਰੱਬ ਨੇ ਚਾਰ ਚਿੱਲਰ ਦਿੱਤੇ ਨਾ, ਬਹੁਤੀ ਨਾ ਉੱਡ, ਤੇਰੇ ਵਰਗੇ ਵਾਧੂ ਉੱਡ ਕੇ ਨਾ ਗਿਰ ਵੀ ਗਏ, ਤੇਰੇ ਤੋਂ ਉੱਪਰ ਕੋਈ ਆ ਗਿਆ ਨਾ, ਤੇਰੇ ਵਰਗੇ ਨੂੰ ਕਿਸੇ ਨੇ ਪੁੱਛਣਾ ਵੀ ਨਹੀਂ ਹੈ। ਵੱਡੀ ਆਈ, ਮਤਲਬ ਸ਼ਰਮ ਵੀ ਨਹੀਂ ਆਉਂਦੀ ਬੰਦੇ ਨੂੰ, ਜਿਹੜਾ ਬੰਦਾ, ਮੈਂ ਕਹਿੰਦੀ ਆ ਨਾ, ਕਈ ਲੋਕ ਮੈਂ ਆਪਣੀ ਜ਼ਿੰਦਗੀ 'ਚ ਇਹੋ ਜਿਹੇ ਦੇਖੇ ਆ ਨਾ, ਸਾਡੇ ਇੱਥੇ ਸੋਹਾਣਾ ਸਾਹਿਬ ਗੁਰਦੁਆਰਾ ਬਹੁਤ ਵੱਡਾ ਹੈ ਨਾ, ਸਭ ਨੂੰ ਪਤਾ ਹੋਣਾ ਇੱਥੇ। ਇੱਥੇ ਨਾ ਰਾਤੋਂ ਰਾਤ ਜਿਹੜੇ ਦਾਨ ਕਰਦੇ ਆ, ਰਾਤੋਂ ਰਾਤ ਟਰੱਕ ਸਮਾਨ ਦੇ ਭਰ ਕੇ ਖੜ੍ਹੇ ਕਰ ਜਾਣਗੇ, ਕਿਸੇ ਨੂੰ ਕੰਨੋਂ ਕੰਨ ਖਬਰ ਤੱਕ ਨਹੀਂ ਲੱਗਦੀ ਕੌਣ ਸੀਗਾ, ਟਰੱਕ ਵੀ ਗੁਰਦੁਆਰਾ ਸਾਹਿਬ ਦੇ ਨਾਮ 'ਤੇ। ਕਿੰਨੇ ਮੈਂ ਇੱਥੇ ਸੁਣ ਲਿਆ ਕਿ ਇੱਥੇ ਇੱਦਾਂ ਹੀ ਹੁੰਦਾ ਹੈ, ਜਿਹੜਾ ਵੀ ਦਾਨ ਕਰਦਾ ਉਹ ਕਦੇ ਵੀ ਦੱਸਦਾ ਹੀ ਨਹੀਂ ਹੈ ਕਿ ਮੈਂ ਕੀ ਦਾਨ ਕੀਤਾ। ਔਰ ਇਹ ਸਾਡੇ ਸਿਰ ਤੋਂ ਆ ਗਏ। ਉਹ ਪਹਿਲਾਂ ਆਪ ਲਈ ਨਾ ਕੁਛ ਬਣਾ ਲੈ। ਆਹ ਦੇਖਿਓ ਫੋਟੋ ਜਰਾ। ਕਹਿਣਾ ਨਹੀਂ ਮੈਂ ਚਾਹੁੰਦੀ ਸੀ ਕਿ ਪਹਿਲਾਂ ਤਾਂ ਦਰਵਾਜ਼ੇ ਲਗਵਾ ਲੈ, ਲੋਕਾਂ ਨੂੰ ਬਾਅਦ ਵਿੱਚ ਰੋਟੀਆਂ ਖਵਾ ਲਈਂ, ਅਸੀਂ ਨਹੀਂ ਵੀ ਰੋਟੀ 2-3 ਦਿਨ ਖਾਵਾਂਗੇ, ਕੋਈ ਗੱਲ ਨਹੀਂ, ਤੂੰ ਪਹਿਲਾਂ ਆਪਣੇ ਦਰਵਾਜ਼ੇ ਲਗਵਾ ਲੈ ਜਾ ਕੇ। ਪਰਦੇ ਲਾ ਕੇ ਬੈਠੇ, ਕਿਤੇ ਹਵਾ ਨਾਲ ਪਰਦਾ ਉੱਡ ਗਿਆ ਨਾ, ਕਿ ਤੇਰੀ ਦੂਜੀ ਫਿਲਮ ਨਾ ਲੀਕ ਹੋ ਜਾਵੇ। ਬਾਅਦ ਵਿੱਚ ਫਿਰ ਰੋਂਦੀਆਂ ਫਿਰੋਗੀਆਂ, ਹੈਲਪ ਮੰਗੀਆਂ, ਸਾਡੀ ਕਿਸੇ ਨੇ ਫਿਲਮ ਲੀਕ ਕਰਤੀ AI ਨਾਲ ਬਣਾ ਕੇ। ਲਵਾ ਲੈ ਇਹਦੇ ਦਰਵਾਜ਼ੇ।
ਰੋਟੀ ਪੈ ਗਿਆ ਅਗਲਾ।
ਮਰਜ਼ੀ ਅਗਲਾ ਮੇਰੇ ਨਾਂ ਤੇ ਮਸ਼ਹੂਰ ਹੋਇਆ।
ਰੋਟੀ ਪੈ ਗਿਆ ਅਗਲਾ। ਆ ਭੱਜੀ ਭਜਾਈ ਪਤਾ ਨਹੀਂ ਕਿਵੇਂ ਸਹੁਰਿਆਂ ਦੀ ਕੱਢੀ ਕਢਾਈ, ਇਹ ਦੱਸਣਗੇ ਲੋਕਾਂ ਨੂੰ, ਇਹ ਦੱਸੇਗੀ ਲੋਕਾਂ ਨੂੰ ਕੌਣ ਰੋਟੀ ਪੈ ਗਿਆ, ਭਾਵੇਂ ਤੇਰੇ ਤੋਂ ਵੱਧ ਅਗਲਾ ਖਾਂਦਾ ਹੋਵੇ।
ਹੋ ਗਿਆ ਲੱਲੂ ਰਾਮ ਦੇ ਨਾਮ
ਕਈਆਂ ਨੂੰ ਰੋਟੀ ਪਾ ਛੱਡਿਆ ਹੁਣ।
ਸਾਰੇ ਦਾ ਸਾਰਾ ਲਾਣਾ ਹੀ ਇਹੋ ਜਿਹਾ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਸਾਰੇ ਦਾ ਸਾਰਾ ਲਾਣਾ ਹੈ। ਆਪ ਇਹਨਾਂ ਨੂੰ ਰੋਟੀ ਨਾ ਨਸੀਬ ਹੁੰਦੇ ਤਾਂ ਦੂਜਿਆਂ ਨੂੰ ਰੋਟੀਆਂ ਦੀਆਂ ਗੱਲਾਂ ਕਰ ਰਹੇ ਹੋ। ਇਸ ਬੰਦੇ ਬਾਰੇ ਗੱਲ ਕਰ ਰਹੀ ਮੈਂ, ਉਹਦੀ ਵੀ ਕਲਿੱਪ ਲਗਾਉਂਦੀ ਹਾਂ, ਰੁਕੋ।
ਤਾਂ ਨੱਚਣਾ ਪੈਂਦਾ ਏ ਵੇ ਖਸਮਾ।
ਤੇ ਬਾਈ ਨੇ ਅੱਜ ਗੱਡੀ ਲਿਆਂਦੀ, ਅੱਠ ਸਿਲੰਡਰੀ ਆ, ਲੈਣੀ ਆ ਤਾਂ ਦੱਸ ਦਿਓ ਫਿਰ। ਪੂਰੀ ਧੂੜਾਂ ਪੱਟਦੀ ਜਾਂਦੀ ਆ ਜਿੱਥੇ ਵੀ ਜਾਂਦੀ ਆ। ਦੇਖੋ ਸਾਡੇ ਡੈਕੋਰੇਸ਼ਨ ਵੀ ਹੋ ਚੁੱਕੀ ਆ, ਤਾਂ ਸਾਡਾ ਟੈਂਟ ਵੀ ਲੱਗ ਚੁੱਕਾ ਆ। ਦੇਖੋ ਸਾਰਾ ਜ਼ਿਆਦਾ।
ਚੋਰਾ ਕਰਦਾ ਬਣ ਕੇ ਮੋਰੀ ਤੂੰ, ਸੌਦਾ ਪੱਤਾ ਲੈਣ ਲਈ ਹੱਥ ਮੱਲੋ ਜੋਰੀ ਤੂੰ। ਖਾਲੀ ਕਾਹਤੋਂ ਆ ਗਿਆ ਬੀਬਾ, ਦੱਸ ਦੇ ਮੈਨੂੰ ਵੇ। ਖਾਲੀ ਕਾਹਤੋਂ ਆ ਗਿਆ ਬੀਬਾ, ਦੱਸ ਦੇ ਮੈਨੂੰ ਵੇ।
भाइयों बहनों, भारतीय किसान यूनियन एकता जिंदाबाद। सभी को प्रणाम। देशवासियों, किसानों के सपोर्ट में हैं हम। ਨਾ ਕਿਸੇ ਨੂੰ ਮਾੜਾ।
ਇਹ ਬੰਦਾ ਮਿਮਿਕਰੀ ਕਰਦਾ ਹੈ ਸਭ ਦੀ, ਸਭ ਦੀ ਕਰਦਾ, ਪੋਲੀਟੀਸ਼ੀਅਨ ਦੀ ਕਰਦਾ ਹੈ, ਜਾਂ ਹੋਰ ਵੀ ਜਿੰਨੇ ਕਾਮੇਡੀਅਨ ਹੈ ਉਹਨਾਂ ਦੀ ਕਰਦਾ ਹੈ ਨਾ। ਈਵਨ ਜੇ ਕਿਤੇ ਮੈਨੂੰ ਦਿਖੇ, ਮੇਰੀ ਵੀ ਕਰ ਸਕਦਾ ਹੈ ਵੀਰੇ, ਮੇਰੀ ਵੀ ਕਰਦੀਂ, ਠੀਕ ਹੈ। ਮਿਮਿਕਰੀ ਕਰਦਾ ਹੈ ਬੰਦਾ। ਇਹਨਾਂ ਨੂੰ ਮਿਮਿਕਰੀ ਪਤਾ ਕੀ ਹੁੰਦੀ ਹੈ? ਅਗਲੇ 'ਚ ਟੈਲੈਂਟ ਹੈ ਇਸ ਚੀਜ਼ ਦਾ। ਅਗਲੇ ਨੇ ਤੇਰੀ ਮਿਮਿਕਰੀ ਕੀਤੀ, ਤੂੰ ਕੋਈ ਉਹਦੇ ਘਰੇ ਰੋਟੀ ਨਹੀਂ ਦੇਣ ਗਈ, ਐਡੀ ਤੂੰ।
ਮਿਹਨਤ ਅਗਲਿਆਂ ਦੀ ਆਪਦੀ ਆਪਦੀ, ਹਨਾ?
ਮੱਛਰ ਪਿਆ ਪਿਆ ਚਾਚਾ।
ਉਹ ਆਪਦੀ ਮਿਹਨਤ ਕਰਦੇ ਆ।
ਅਗਲਾ ਗਾਲ ਉੱਪਰ ਨਾ ਕੱਢੇ।
ਚੱਲ ਗਾਲਾਂ ਗੂਲਾਂ ਤਾਂ ਨਹੀਂ ਕੱਢਦਾ।
ਆਪਾਂ ਕਿਸੇ ਨੂੰ ਕੱਢਦੇ, ਕੋਈ ਕੁਛ ਮਰਜ਼ੀ ਕਹੀ ਜਾ।
ਹੁਣ ਕਿਉਂ ਰੋਸਟਰਾਂ ਦੀ ਥੋੜੀ ਜਿਹੀ ਫੇਵਰ 'ਚ ਗੱਲ ਕਰਨ ਲੱਗ ਪਈ? ਪਤਾ ਹੈ ਨਾ ਕਿੱਦਾਂ ਪਕੌੜਾ ਬਣਨਾ ਹੈ। ਬਣਨਾ ਤੇਰਾ ਹੁਣ ਵੀ ਹੈਗਾ ਹੀ ਹੈ, ਇਹ ਕਿਹੜੀ ਕਿ ਨਹੀਂ ਬਣਨਾ। ਡੰਗਰ। ਤਵਾ ਧੋ ਲਿਆ ਸੀਗਾ ਜਿੱਥੇ ਕਿਰਲੀਆਂ ਡਾਂਸ ਕਰਦੀਆਂ ਰਾਤ ਨੂੰ? ਘਰ ਵਾਲਾ ਤੈਨੂੰ ਜੁੱਤੀ ਬਰਾਬਰ ਨਹੀਂ ਸਮਝਦਾ ਹੈ। ਗੱਲਾਂ ਕਰਦੀਆਂ ਤੂੰ ਲੋਕਾਂ ਨੂੰ ਮੱਤਾਂ ਦੇਣ ਵਾਲੀਆਂ। ਉਹ ਵੀ ਪਤਾ ਨਹੀਂ ਕਿਤੇ ਜੋਬ ਜਾਬ ਕਰਦਾ ਸੀਗਾ, ਵਿਹਲਾ ਘਰੇ ਬਿਠਾ ਲਿਆ।
ਕੱਢਦੇ, ਕੋਈ ਕੁਛ ਮਰਜ਼ੀ ਕਹੀ ਜਾ।
ਨਹੀਂ, ਚਲੋ ਸਿੰਪਲੀ ਉਹ ਤਾਂ
ਠੀਕ ਹੈ, ਅਸੀਂ ਤਾਂ ਬੇਸ਼ਰਮੀ ਧਾਰਨ ਕਰ ਲਈ, ਸਾਨੂੰ ਤੇ ਪੈਸਿਆਂ ਨਾਲ ਮਤਲਬ ਹੈ, ਬਸ ਪੈਸੇ ਆਣੇ ਚਾਹੀਦੇ, ਲੋਕੀ ਜੋ ਮਰਜ਼ੀ ਕਹੀ ਜਾਣ।
ਜ਼ਿਆਦਾ ਖੇਡ ਹੈ ਨਹੀਂ ਤੇਰੀ, ਮੈਂ ਤੈਨੂੰ ਅੱਜ ਲਿਖ ਕੇ ਦੇ ਦੇਣੀ, ਤੇਰੇ 5-6 ਮਹੀਨੇ ਵਿੱਚ ਬਸ ਖਤਮ ਹੈ ਕੰਮ। ਫਿਰ ਤੂੰ ਵਿਆਹ ਵਾਲਾ ਟ੍ਰੈਂਡ ਚਲਾ ਲਏਂਗੀ, ਫਿਰ ਤੇਰਾ ਦੁਬਾਰਾ ਚੱਲ ਪਏਗਾ, ਕੋਈ ਨਹੀਂ। ਪਰ ਜੇ ਤੇਰੇ ਇਹੀ ਲੱਛਣ ਰਹੇ ਨਾ, ਹੁਣ ਜਿੰਨੀ ਤੈਨੂੰ ਨੈਗੇਟਿਵਿਟੀ ਮਿਲਣੀ ਸ਼ੁਰੂ ਹੋ ਗਈ ਹੈ ਲੋਕਾਂ ਦੀ, ਕਹਾਣੀ ਖਤਮ, ਫਿਨਿਸ਼। ਦੀ ਏ ਭੈਣੇ, ਇੰਨਾ ਕੁਛ ਦੇਖਦੀ ਐ। ਚੱਲ ਮੇਰੀ ਇੱਕ ਗੱਲ ਮੰਨ ਲੈ, SR ਨਹੀਂ, S2R2 ਇੱਕ ਚੈਨਲ ਹੈ, ਉੱਥੇ ਰੰਗਾ ਰੰਗ ਪ੍ਰੋਗਰਾਮ ਦਾ ਨਾ ਪੂਰਾ ਪ੍ਰੋਪਰ ਤਰੀਕੇ ਨਾਲ ਐਕਸਪਲੇਨ ਕੀਤਾ ਹੋਇਆ ਹੈ। ਸੁਣ ਕੇ ਆਈਂ ਜਰਾ, ਸੁਣ ਕੇ ਆਈਂ, ਠੀਕ ਹੈ, ਬੇਸ਼ਰਮਾ। ਸੋ ਹਾਂਜੀ, ਤੇ ਮੈਂ ਵੀਡੀਓ ਨੂੰ ਕਰਦੀ ਹਾਂ ਇੱਥੇ ਖਤਮ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਸ਼ੇਅਰ ਜ਼ਰੂਰ ਕਰੋ ਵੀਡੀਓ, ਕਮੈਂਟ ਕਰਕੇ ਜਾਓ ਜਿਵੇਂ ਦੀ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ। ਬਾਕੀ ਤੁਹਾਡੇ ਕੋਲ ਕੁਝ ਵੀ ਇੱਦਾਂ ਦੀਆਂ ਕਲਿੱਪਸ ਆਉਂਦੀਆਂ, ਇੰਸਟਾਗ੍ਰਾਮ ਤੇ ਮੈਨੂੰ ਸੈਂਡ ਕਰ ਦਿਆ ਕਰੋ ਤੇ ਇੰਸਟਾਗ੍ਰਾਮ ਤੇ ਮੈਨੂੰ ਜ਼ਰੂਰ ਫੋਲੋ ਕਰੋ। Bye bye guys, take care, bye bye. I hope, ਨਹੀਂ, ਅੱਜ ਨਹੀਂ ਬੋਲਣਾ। Okay, bye bye, take care.